ਮੈਂ Muktsar ਹੀ ਕਹੂੰਗਾ ਤੇ ਮੈਨੂੰ ਇੱਕ ਗੱਲ ਬੜੀ ਚੁਭੀ।
ਫਰੀਦਕੋਟ ਦੇ ਬਸ਼ਿੰਦੇ ਬਾਬਾ ਫਰੀਦ ਜੀ ਦੀ ਸਹੁੰ ਨਹੀਂ ਖਾਂਦੇ।
ਕਈ ਮੁਕਤੀਸਰ ਰੱਖਿਆ ਹੋਇਆ ਕਈਆਂ ਨੇ। ਹੂੰ
ਬਾਬਾ ਫਰੀਦ ਜੀ ਦੇ ਨਾਂ 'ਤੇ ਬਹੁਤ ਸੰਸਥਾਵਾਂ, ਬਹੁਤ ਇੰਸਟੀਟਿਊਸ਼ਨ ਨੇ ਆਪਣੇ ਆਪਣੇ ਨਾਮ ਰੱਖੇ ਆ।
ਪਰ ਆਪਾਂ ਜਦੋਂ Muktsar ਦੇ ਵਿੱਚ ਜਾਂਦੇ ਆ ਤੇ ਪਤਾ ਨਹੀਂ ਗੱਲ ਕਿਹੜੀ ਆ।
ਬਿਲਕੁਲ। ਸਾਡੇ ਵਿੱਦਿਅਕ ਅਦਾਰੇ ਨੇ, ਕੋਈ ਕਿਸੇ ਸੰਤ ਮਹਾਤਮਾ ਦੇ ਨਾਂ 'ਤੇ ਰੱਖਿਆ ਜਾ ਰਿਹਾ
ਬਿਲਕੁਲ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਂ ਤੇ ਜਦੋਂ ਤੁਸੀਂ ਸਾਰਾ ਸ਼ਹਿਰ ਘੁੰਮਦੇ ਹੋ ਤੇ ਕੋਈ ਟਾਵੀਂ ਇੱਕ ਅੱਧਾ ਜਿਹੜੀ ਆ ਦੁਕਾਨ ਜਾਂ ਕੋਈ ਬਿਜ਼ਨਸ ਹੈ ਜਿਹਦਾ ਨਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਂ ਤੇ ਹੋਊਗਾ।
ਜੀ। ਦਸਮ ਪਿਤਾ ਦਸ਼ਮੇਸ਼ ਜੀ ਦੇ ਨਾਂ 'ਤੇ ਸਾਡੇ ਲੋਕ ਕਿਉਂ ਇਸ ਗੱਲੋਂ ਅਭਿੱਜ ਹਨ?
ਹੂੰ ਹੂੰ
ਕਿਉਂ ਉਹਨਾਂ ਦਾ ਓਟ ਆਸਰਾ ਨਹੀਂ ਤੱਕਦੇ?
ਹੂੰ
ਕਿਉਂ ਉਹਨਾਂ ਦੇ ਨਾਮ ਨੂੰ ਅਸੀਂ ਪ੍ਰਮੋਟ ਨਹੀਂ ਕਰ ਰਹੇ?
ਨਹੀਂ ਤਾਂ ਇੱਥੇ ਖਦਰਾਣੇ ਦੀ ਢਾਬ ਸੀ ਤੇ ਹੋ ਸਕਦਾ ਕਿ ਅੱਜ ਵੀ ਲੋਕ ਇੱਥੇ ਮੱਝਾਂ ਜਾਂ ਬੱਕਰੀਆਂ ਚਾਰਦੇ ਹੁੰਦੇ ਜੇ ਦੋ ਚਾਰ ਪਿੰਡ ਆਸੇ-ਪਾਸੇ ਹੁੰਦੇ।
ਬਿਲਕੁਲ ਬਿਲਕੁਲ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਦੋਸਤੋ, ਦੁਨੀਆ ਦੇ ਮਹਾਨ ਲਿਖਾਰੀ ਰਸੂਲ ਹਮਜ਼ਾ ਤਊ ਨੇ ਕਿਹਾ ਹੈ ਕਿ ਜੇ ਤੁਸੀਂ ਬੀਤੇ ਉੱਤੇ ਗੋਲੀ ਚਲਾਓਗੇ ਤਾਂ ਭਵਿੱਖ ਤੁਹਾਨੂੰ ਤੋਪ ਨਾਲ ਉਡਾ ਦੇਊਗਾ। ਮਤਲਬ ਜੇ ਤੁਸੀਂ ਆਪਣਾ ਇਤਿਹਾਸ ਭੁੱਲ ਗਏ ਤੇ ਆਉਣ ਵਾਲਾ ਸਮਾਂ ਤੁਹਾਨੂੰ ਕਦੇ ਵੀ ਮਾਫ ਨਹੀਂ ਕਰੂਗਾ, ਤੁਹਾਨੂੰ ਤਬਾਹ ਕਰ ਦਊਗਾ। ਅੱਜ ਅਸੀਂ ਕੁਛ ਇਸ ਤਰ੍ਹਾਂ ਦੇ ਵਿਸ਼ੇ ਤੇ ਗੱਲਬਾਤ ਕਰਾਂਗੇ। ਮੈਂ ਤੁਹਾਡਾ ਦੋਸਤ ਜਗਜੀਤ ਸਿੰਘ ਮਾਨ ਤੇ ਮੇਰੇ ਨਾਲ ਨੇ ਸਰਦਾਰ ਜਗਸੀਰ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ, ਬਹੁਤ ਮਿਹਰਬਾਨੀ ਜੀ।
ਤੇ ਆਪਾਂ ਅੱਜ ਇਸ ਵਿਸ਼ੇ ਦੇ ਉੱਤੇ ਰਲ ਮਿਲ ਕੇ ਗੱਲਬਾਤ ਕਰਾਂਗੇ, ਕਿਉਂਕਿ ਮੈਂ ਪਿਛਲੇ ਸਮੇਂ ਦੇ ਵਿੱਚ ਜਦੋਂ Muktsar ਸ਼ਹਿਰ, ਮੈਂ Muktsar ਹੀ ਕਹੂੰਗਾ ਕਿਉਂਕਿ ਗੁਰੂ ਸਾਹਿਬ ਨੇ, ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਉਹਨਾਂ ਨੇ Muktsar ਹੀ ਰੱਖਿਆ ਸੀ ਇਹਦਾ ਨਾਂ।
ਬਿਲਕੁਲ ਜੀ। ਜੀ ਬਿਲਕੁਲ ਜੀ।
ਤੇ ਜਦੋਂ ਮੈਂ ਸੜਕਾਂ ਦੇ ਉੱਤੇ, ਗਲੀਆਂ ਦੇ ਉੱਤੇ ਨਿਕਲਿਆ ਤੇ ਮੈਨੂੰ ਇੱਕ ਗੱਲ ਬੜੀ ਚੁਭੀ ਭੁੱਲਰ ਸਾਹਿਬ, ਬਹੁਤ ਚੁਭੀ ਮੈਨੂੰ ਗੱਲ ਇਹ।
ਜੀ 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 ਜੀ
ਉਹ ਗੱਲ ਇਹ ਸੀ ਕਿ ਮੈਂ ਨਾ ਕਦੇ ਫਰੀਦਕੋਟ ਵੀ ਮੇਰੀ ਪੋਸਟਿੰਗ ਰਹੀ ਹੈ as district youth coordinator Nehru Yuva Kendra ਦੇ ਵਿੱਚ, ਤੇ ਉੱਥੇ ਹਰ ਚੌਥੀ ਪੰਜਵੀਂ ਦੁਕਾਨ ਹੈ ਜਿਹੜੀ ਉਹ ਬਾਬਾ ਫਰੀਦ ਦੇ ਨਾਂ ਤੇ ਹੈ, ਕਿਉਂਕਿ ਬਾਬਾ ਫਰੀਦ ਜੀ ਉੱਥੇ ਆਏ ਸੀ, ਬਾਬਾ ਫਰੀਦ ਸ਼ਕਰਗੰਜ ਜੀ।
ਜੀ ਬਿਲਕੁਲ ਬਿਲਕੁਲ ਜੀ, ਬਿਲਕੁਲ
ਪਹਿਲਾਂ ਸ਼ਹਿਰ ਦਾ ਨਾਮ ਮੋਕਲਸਰ ਹੁੰਦਾ ਸੀ, ਉਹਨਾਂ ਦੇ ਨਾਂ ਤੇ ਹੀ ਬਾਬਾ ਫਰੀਦ ਜੀ ਦੀ ਯਾਦ ਦੇ ਵਿੱਚ ਹੀ ਉਹਨਾਂ ਨੇ ਨਾਂ ਫਰੀਦਕੋਟ ਰੱਖਿਆ।
ਜੀ ਜੀ।
ਹਰ ਚੌਥੀ ਪੰਜਵੀਂ ਦੁਕਾਨ ਬਾਬਾ ਫਰੀਦ ਦੇ ਨਾਂ ਤੇ ਹੈ।
ਜੀ।
ਕੋਈ ਬਾਬਾ ਫਰੀਦ ਇੰਜੀਨੀਅਰਿੰਗ ਵਰਕਸ਼ਾਪ ਹੈ, ਕਿਸੇ ਦੀ ਬਾਬਾ ਫਰੀਦ ਕਲੋਥ ਸਟੋਰ ਹੈ, ਇਸ ਤਰ੍ਹਾਂ ਹੀ ਇਸ ਤਰ੍ਹਾਂ ਨਾਮ ਉਹਨਾਂ ਨੇ ਰੱਖੇ ਹੋਏ ਹੈ।
ਜੀ।
ਇੱਥੋਂ ਤੱਕ ਕਿ ਬਹੁਤ ਸਾਰੇ ਫਰੀਦਕੋਟ ਵਾਸੀਆਂ ਨੂੰ ਮੈਂ ਜਾਣਦਾ ਜਿਨ੍ਹਾਂ ਨੇ ਫਰੀਦਕੋਟ ਤੋਂ ਬਾਹਰ ਵੀ ਆਪਣੇ ਬਿਜ਼ਨਸ ਚਲਾਏ ਹੋਏ ਆ ਅਲੱਗ-ਅਲੱਗ, ਜਾਂ ਸਿੱਖਿਆ ਸੰਸਥਾਵਾਂ ਜਾਂ ਹੋਰ ਸੰਸਥਾਵਾਂ ਖੋਲ੍ਹੀਆਂ ਹੋਈਆਂ, ਉਹਨਾਂ ਨੇ ਵੀ ਸ਼ੁਰੂਆਤ ਬਾਬਾ ਫਰੀਦ ਦੇ ਨਾਂ ਤੋਂ ਕੀਤੀ ਹੈ।
ਬਿਲਕੁਲ।
ਪਰ ਆਪਾਂ ਜਦੋਂ Muktsar ਦੇ ਵਿੱਚ ਜਾਂਦੇ ਹਾਂ ਤੇ ਪਤਾ ਨਹੀਂ ਗੱਲ ਕਿਹੜੀ ਹੈ, ਆਪਾਂ ਲੋਕਾਂ ਤੋਂ ਪੁੱਛਾਂਗੇ ਆਪਣੇ ਸੁਣਨ ਵਾਲਿਆਂ ਤੋਂ ਕਿ ਕਾਰਨ ਕੀ ਹੈ।
ਬਿਲਕੁਲ।
ਇਹ ਸ਼ਹਿਰ ਹੈ ਜਿਹੜਾ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵਸਾਇਆ ਹੋਇਆ ਸ਼ਹਿਰ ਹੈ, ਉਹਨਾਂ ਦੀ ਚਰਨ ਛੋਹ ਪਵਿੱਤਰ ਇਹ ਧਰਤੀ ਹੈ। ਪਹਿਲਾਂ ਇਹਦਾ ਨਾਂ ਖਿਦਰਾਣੇ ਦੀ ਢਾਬ ਹੁੰਦਾ ਸੀ, ਪਰ ਉਹਨਾਂ ਨੇ ਬਦਲ ਕੇ, ਕਿਉਂਕਿ ਆਖਰੀ ਜੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ ਲੜੀ ਸੀ, ਉਹਨਾਂ ਨੇ ਇਹਦਾ ਨਾਮ ਬਦਲਿਆ ਸੀ, ਉਹਨਾਂ ਨੇ ਜੰਗ ਜਿੱਤੀ ਸੀ।
ਬਿਲਕੁਲ ਜੀ।
ਤੇ ਕਾਫੀ ਲੰਮੀ ਕਹਾਣੀ ਹੈ, ਆਪਾਂ ਕਦੇ ਫਿਰ ਡਿਸਕਸ ਕਰਾਂਗੇ।
ਬਿਲਕੁਲ
ਪਰ ਉਹਨਾਂ ਨੇ ਇਹਦਾ ਨਾਮ Muktsar ਰੱਖਿਆ ਸੀ।
ਠੀਕ।
ਪਰ ਹੈਰਾਨੀ ਦੀ ਗੱਲ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਂ ਤੇ ਜਦੋਂ ਤੁਸੀਂ ਸਾਰਾ ਸ਼ਹਿਰ ਘੁੰਮਦੇ ਹੋ ਤੇ ਕੋਈ ਟਾਵੀਂ ਇੱਕ ਅੱਧਾ ਜਿਹੜੀ ਆ ਦੁਕਾਨ ਜਾਂ ਕੋਈ ਬਿਜ਼ਨਸ ਹੈ ਜਿਹਦਾ ਨਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਂ ਤੇ ਹੋਊਗਾ, ਖਾਲਸਾ ਸਟੋਰ ਹੋਊਗਾ ਜਾਂ ਕੋਈ ਹੋਰ ਹੋਊਗਾ।
ਜੀ, ਜਾਂ ਦਸ਼ਮੇਸ਼, ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ
ਸ਼ਹਿਰ ਦੇ ਵਿੱਚ ਸਿਰਫ ਤਿੰਨ ਕੁ ਸੰਸਥਾਵਾਂ ਨੇ, ਦਸ਼ਮੇਸ਼ ਖਾਲਸਾ ਬੀਐਡ ਕਾਲਜ ਹੈ, ਇਸ ਤੋਂ ਇਲਾਵਾ ਕੋਈ ਨਾਂ ਹੀ ਹੈ ਨਹੀਂਗਾ।
ਜੀ। ਜੀ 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 ਜੀ
ਬਹੁਤ ਮੈਂ ਭਾਲਣ ਤੇ ਵੀ ਮੈਨੂੰ ਪੰਜ ਚਾਰ ਨਾਂ ਜਿਹੜੇ ਆ ਉਹ ਲੱਭੇ ਨਹੀਂ ਹੈ, ਬਹੁਤ ਘੱਟ ਨਾਂ ਹੈ, ਦੋ ਤਿੰਨ ਕੁ ਨਾਂ ਹੀ ਹੈ ਸਾਰੇ।
ਜੀ ਜੀ ਜੀ।
ਇਹਦਾ ਕਾਰਨ ਕੀ ਹੋ ਸਕਦਾ ਤੁਹਾਡੇ ਖਿਆਲ ਦੇ ਵਿੱਚ?
ਮਾਨ ਸਾਹਿਬ, ਤੁਹਾਨੂੰ ਮੈਂ ਤੁਹਾਡੀ ਇਸ ਵਿਚਾਰ ਨਾਲ ਮੈਂ ਇਤਫਾਕ ਰੱਖਦਾ, ਕਿਉਂਕਿ ਮੈਂ ਵੀ ਜੋਬ ਕਾਫੀ ਦੇਰ ਫਰੀਦਕੋਟ ਕੀਤੀ ਹੈ।
ਹੂੰ
ਮੈਂ ਉੱਥੇ ਐਮ ਐਡ ਦੀ ਪੜ੍ਹਾਈ ਕੀਤੀ, ਐਮ ਏ ਵੀ ਉੱਥੋਂ ਕੀਤੀ, ਔਰ ਮੈਂ ਵੀ ਤੁਹਾਡੇ ਵਿਚਾਰ ਨਾਲ ਇਸ ਕਰਕੇ ਇਤਫਾਕ ਰੱਖਦਾ ਕਿ ਮੈਂ ਆਪਦੀ ਅੱਖੀਂ ਦੇਖਿਆ ਬਾਬਾ ਫਰੀਦ ਜੀ ਦੇ ਨਾਂ 'ਤੇ ਬਹੁਤ ਸੰਸਥਾਵਾਂ, ਬਹੁਤ ਇੰਸਟੀਟਿਊਸ਼ਨ ਨੇ ਆਪਣੇ ਆਪਣੇ ਨਾਮ ਰੱਖੇ ਆ।
ਹੂੰ ਹੂੰ ਹੂੰ
ਈਵਨ ਕਿ ਬਹੁਤ ਜ਼ਿਆਦਾ ਦੁਕਾਨਦਾਰ ਵੀ ਬਾਬਾ ਫਰੀਦ ਜੀ ਦੀ ਫੋਟੋ ਨੂੰ ਧਿਆ ਕੇ ਆਪਦਾ ਕਾਰੋਬਾਰ ਸ਼ੁਰੂ ਕਰਦੇ ਆ।
ਹਾਂ।
ਔਰ ਇੱਕ ਹੋਰ ਵਿਲੱਖਣ ਗੱਲ ਕਿ ਫਰੀਦਕੋਟ ਦੇ ਬਸ਼ਿੰਦੇ ਬਾਬਾ ਫਰੀਦ ਜੀ ਦੀ ਸਹੁੰ ਨਹੀਂ ਖਾਂਦੇ, ਇੰਨਾ ਜ਼ਿਆਦਾ ਵਿਸ਼ਵਾਸ ਰੱਖਦੇ ਆ।
ਹੂੰ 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 ਹੂੰ
ਔਰ ਆਪਾਂ ਦੋਨੋਂ ਸ੍ਰੀ Muktsar ਸਾਹਿਬ ਦੇ ਵਸਨੀਕ ਹਾਂ ਅਤੇ ਮੇਰਾ ਤਾਂ ਜਨਮ ਵੀ ਇੱਥੋਂ ਹੋਇਆ ਜੀ।
ਬਿਲਕੁਲ। ਹੂੰ
ਅਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਇੱਕ ਤੁਹਾਡੀ ਮੈਂ ਹੋਰ ਗੱਲ ਵਿੱਚ ਇਜ਼ਾਫਾ ਕਰ ਦੇਵਾਂ, ਜਿਹੜਾ ਤੁਸੀਂ ਦਸ਼ਮੇਸ਼ ਕਾਲਜ ਦੀ ਗੱਲ ਕੀਤੀ ਹੈ, ਦਸ਼ਮੇਸ਼ ਡਿਗਰੀ ਕਾਲਜ ਸ਼ਹਿਰ ਵਿੱਚ ਕਿਤੇ ਕਿਤੇ ਦਸ਼ਮੇਸ਼ ਦੇ ਨਾਂ 'ਤੇ ਕੋਈ ਮਸ਼ੀਨਰੀ ਸਟੋਰ, ਦਸ਼ਮੇਸ਼ ਦੇ ਨਾਂ 'ਤੇ ਵਿਰਲਾ ਟਾਵਾਂ ਹੈਗਾ ਜ਼ਰੂਰ, ਆਪਾਂ ਇਸ ਗੱਲ ਨਾਲ ਸਹਿਮਤ ਹਾਂ।
ਹੂੰ ਹਾਂ, ਕੋਈ ਕੋਈ ਹਾਂ, ਕੋਈ ਕੋਈ ਹਾਂ, ਟਾਵਾਂ ਟਾਵਾਂ ਹਾਂ, ਬਿਲਕੁਲ ਟਾਵਾਂ ਟਾਵਾਂ ਹਾਂ।
ਮੈਨੂੰ ਵੀ ਮਹਿਸੂਸ ਹੁੰਦਾ ਕਿ Muktsar ਬੇਸ਼ੱਕ ਹੁਣ ਅਸੀਂ ਸ੍ਰੀ ਸ੍ਰੀ Muktsar ਸਾਹਿਬ ਕਹਿਣ ਲੱਗ ਪਏ ਅਤੇ ਗੁਰੂ ਸਾਹਿਬ ਨੇ ਇਹਦਾ ਨਾਮ Muktsar ਰੱਖਿਆ ਜੀ ਖਿਦਰਾਣੇ ਦੀ ਢਾਬ ਤੋਂ।
ਹੂੰ ਹੂੰ ਬਿਲਕੁਲ।
ਅਤੇ ਜਿਸ ਸ਼ਖਸੀਅਤ ਨੇ ਸਾਡੇ ਗੁਰੂ ਦਸਵੇਂ ਗੁਰੂ ਸਾਹਿਬਾਨ ਨੇ ਜਿਨ੍ਹਾਂ ਨੇ ਇਹ ਸ਼ਹਿਰ ਵਸਾਇਆ ਸੀ, ਉਹਨਾਂ ਦੇ ਨਾਮ 'ਤੇ, ਦਸਮ ਪਿਤਾ ਦਸ਼ਮੇਸ਼ ਜੀ ਦੇ ਨਾਂ 'ਤੇ ਸਾਡੇ ਲੋਕ ਕਿਉਂ ਇਸ ਗੱਲੋਂ ਅਭਿੱਜ ਹਨ?
ਹੂੰ ਹੂੰ ਹੂੰ
ਕਿਉਂ ਉਹਨਾਂ ਦਾ ਓਟ ਆਸਰਾ ਨਹੀਂ ਤੱਕਦੇ?
ਹੂੰ ਹੂੰ
ਕਿਉਂ ਉਹਨਾਂ ਦੇ ਨਾਮ ਨੂੰ ਅਸੀਂ ਪ੍ਰਮੋਟ ਨਹੀਂ ਕਰ ਰਹੇ?
ਹੂੰ
ਇਸ ਗੱਲ ਦਾ ਸਵਾਲ ਆਪਾਂ ਨੂੰ ਜ਼ਰੂਰ ਲੋਕਾਂ ਤੋਂ ਲੈਣਾ ਬਣਦਾ।
ਅਸੀਂ ਗਾਹੇ ਬਗਾਹੇ ਭੁੱਲਰ ਸਾਹਿਬ, ਜਦੋਂ ਕੋਈ ਸੁੱਖ ਸੁੱਖਣੀ ਹੁੰਦੀ ਹੈ, ਕੋਈ ਚੀਜ਼ ਮੰਗਣੀ ਹੁੰਦੀ ਹੈ, ਉਦੋਂ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਹਨਾ।
ਜੀ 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 ਬਿਲਕੁਲ ਜੀ।
ਕੁਝ ਲੋਕ ਗੁਰਦੁਆਰਾ ਤਰਨਤਾਰਨ ਸਾਹਿਬ ਜਾਂਦੇ ਆ, ਉੱਥੇ ਸੁੱਖਾਂ ਸੁੱਖਦੇ ਆ।
ਜੀ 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 ਜੀ
ਬਹੁਤੇ ਲੋਕ ਹੈ ਜਿਹੜੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਜਿੱਥੇ ਵੱਡੀ ਜੰਗ ਹੈ ਜਿਹੜੀ ਉਹ ਗੁਰੂ ਸਾਹਿਬ ਨੇ ਲੜੀ ਸੀ, ਉੱਥੇ ਚਾਲੀ ਮੁਕਤਿਆਂ ਦੇ ਨਾਂ 'ਤੇ ਉਸ ਦਾ ਨਾਂ ਹੈ।
ਬਿਲਕੁਲ ਜੀ। ਜੀ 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 ਬਿਲਕੁਲ ਬਿਲਕੁਲ ਜੀ, ਬਿਲਕੁਲ
ਉਹਦੇ ਨਾਲ ਹੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਹੈ, ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਾਂਦੇ ਆ।
ਜੀ ਜੀ
ਪਰ ਫਿਰ ਵਾਪਸ ਆ ਕੇ ਉਹ ਉਸ ਜਗ੍ਹਾ ਨੂੰ ਭੁੱਲ ਕਿਉਂ ਜਾਂਦੇ ਆ, ਜਾਂ ਉਹਨਾਂ ਦੇ ਚੇਤਿਆਂ 'ਚੋਂ ਵਿਸਰ ਕਿਵੇਂ ਜਾਂਦੀ ਹੈ?
ਜੀ ਜੀ।
ਇਸ ਗੱਲ ਦੀ ਮੈਨੂੰ ਸਮਝ ਨਹੀਂ ਆਈ, ਦੇਖਣ ਵਾਲੇ ਸ਼ਾਇਦ ਇਸ ਦਾ ਜਵਾਬ ਦੇ ਸਕਣ।
ਨਹੀਂ, ਇਹ ਗੱਲ ਵੈਸੇ ਤਾਂ ਮਾਨ ਸਾਹਿਬ ਜੇ ਮੈਂ ਆਪਦੀ ਸਮਝ ਦੀ ਗੱਲ ਕਰਾਂ, ਮੈਨੂੰ ਲੱਗਦਾ ਵੀ ਤੁਸੀਂ ਮੇਰੇ ਨਾਲ ਜ਼ਰੂਰ ਇਤਫਾਕ ਰੱਖੋਗੇ, ਸਹਿਮਤ ਹੋਵੋਗੇ।
ਜੀ। ਹੂੰ
ਇਹ ਗੱਲ ਆਪਾਂ ਲੋਕਾਂ ਤੋਂ ਇਸ ਗੱਲ ਦਾ ਸਵਾਲ ਲਈਏ ਤਾਂ ਬਿਹਤਰ ਹੋਵੇਗਾ।
ਹਾਂ।
ਜਦੋਂ ਵੀ ਮੈਨੂੰ ਗੁਰਦੁਆਰਾ ਸਾਹਿਬ ਜਾਣ ਦਾ ਮੌਕਾ ਮਿਲਦਾ, ਕਾਫੀ ਲੋਕ ਗੁਰਦੁਆਰਾ ਸਾਹਿਬ ਜਾਂਦੇ ਆ, ਮੈਂ ਪਹਿਲਾਂ ਹੀ ਦਰਸ਼ਕਾਂ ਕੋਲ ਇਸ ਗੱਲ ਦੀ ਮੁਆਫੀ ਮੰਗ ਲਵਾਂ ਕਿ ਇਸ ਨੂੰ ਪਲੀਜ਼ ਕ੍ਰਿਟਿਸਿਜ਼ਮ ਵਾਲੇ ਪਾਸੇ ਨਾ ਲੈ ਜਾਇਆ ਜਾਵੇ।
ਜਦੋਂ ਉੱਥੇ ਹਾਂ ਹਾਂ ਬਿਲਕੁਲ ਜੀ, ਬਿਲਕੁਲ।
ਇਹ ਜਨਰਲ ਡਿਸਕਸ਼ਨ ਹੈ ਸਾਡੀ। ਹਾਂ ਅਸੀਂ ਹਾਂ
ਤੁਸੀਂ ਜਿਹੜੇ ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ ਸਥਾਨ ਜਿੰਨੇ ਵੀ ਨੇ, ਜਾਂ ਕਿਸੇ ਹੋਰੂ ਹੋਰ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਸਥਾਨ ਨੇ, ਉੱਥੇ ਉਸ ਗੁਰੂ ਸਾਹਿਬਾਨ ਦਾ ਨਾਮ ਲੈ ਕੇ ਨਤਮਸਤਕ ਹੋਇਆ ਜਾਂਦਾ ਹੈ।
ਹੂੰ ਹੂੰ ਬਿਲਕੁਲ ਬਿਲਕੁਲ ਹਾਂ, ਹੋਣਾ ਵੀ ਚਾਹੀਦਾ।
ਤੇ ਜਦੋਂ ਅਸੀਂ ਸਾਡੇ ਟੁੱਟੀ ਗੰਢੀ ਸਾਹਿਬ ਜਾਂਦੇ ਹਾਂ, ਉੱਥੇ ਬਹੁਤ ਘੱਟ ਲੋਕ ਦਸਮ ਪਿਤਾ ਦਸ਼ਮੇਸ਼ ਦਸ਼ਮੇਸ਼ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ, ਉਹਨਾਂ ਦਾ ਨਾਮ ਨਹੀਂ ਲੈਂਦੇ।
ਹੂੰ
ਠੀਕ ਆ, ਅਸੀਂ ਆਪਣੇ ਇਸ਼ਟ ਨੂੰ ਧਿਆਉਣੇ ਆ, ਅਸੀਂ ਗੁਰੂ ਸਾਹਿਬਾਨ ਜਾਂ ਟੁੱਟੀ ਗੰਢੀ ਸਾਹਿਬ ਨੂੰ ਯਾਦ ਕਰਦੇ ਹਾਂ।
ਹੂੰ ਹੂੰ
ਇੱਥੇ ਜੇ ਪੁਰਾਤਨ ਸਮੇਂ ਤੋਂ ਬਾਅਦ ਅਜੋਕੇ ਸਮੇਂ ਦੀ ਗੱਲ ਕਰੀਏ, ਬਲੂ ਸਟਾਰ ਵੇਲੇ ਵੀ ਇੱਥੇ ਜਿਹੜਾ ਸੰਘਰਸ਼ ਹੋਇਆ ਸੀ।
ਹੂੰ ਹਾਂ, ਉਦੋਂ ਆਪਾਂ ਕਾਲਜ ਦੇ ਵਿੱਚ ਪੜ੍ਹਦੇ ਸੀ ਤੇ ਉਦੋਂ ਰਾਤ ਨੂੰ ਜਦੋਂ ਸੁਬਾਹ ਸੁਬਾਹ ਤਿੰਨ ਚਾਰ ਵਜੇ ਦੇ ਕਰੀਬ ਉਦੋਂ ਗੋਲੀਆਂ ਦੇ ਜਿਹੜੇ ਆਵਾਜ਼ਾਂ ਆਪਾਂ ਨੂੰ ਸੁਣੀਆਂ ਸੀ, ਕਾਫੀ ਵੱਡੇ ਵੱਡੇ ਧਮਾਕੇ ਸੁਣੇ ਸੀ, ਉਦੋਂ ਉਦੋਂ ਨਾਲ ਵੀ ਇਹ ਜੁੜੀ ਹੋਈ ਚੀਜ਼ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਮੈਨੂੰ ਇਸ ਗੱਲ ਇਹ ਬੜੇ ਦੁੱਖ ਨਾਲ ਕਹਿਣੀ ਪੈ ਰਹੀ ਹੈ ਕਿ ਗੁਰੂ ਗੋਬਿੰਦ ਸਿੰਘ ਦੇ ਨਾਂ ਨੂੰ ਜਿੰਨਾ ਸਾਨੂੰ ਪ੍ਰਮੋਟ ਕਰਨਾ ਚਾਹੀਦਾ ਹੈ, ਓਨੇ ਸਾਡੇ ਸ਼ਹਿਰ ਵਾਸੀ, ਸਾਡੇ ਇਲਾਕਾ ਵਾਸੀ ਪ੍ਰਮੋਟ ਨਹੀਂ ਕਰ ਰਹੇ।
ਹਾਂ ਹੂੰ
ਇੱਥੋਂ ਤੱਕ ਕਿ ਜੇ ਹੋਰ ਨਹੀਂ ਤਾਂ ਘੱਟੋ ਘੱਟ ਸਾਡੀਆਂ ਜਿਹੜੀਆਂ ਵਿੱਦਿਅਕ ਸੰਸਥਾਵਾਂ ਨੇ, ਸਾਡੇ ਵਿੱਦਿਅਕ ਅਦਾਰੇ ਨੇ, ਕੋਈ ਕਿਸੇ ਸੰਤ ਮਹਾਤਮਾ ਦੇ ਨਾਂ 'ਤੇ ਰੱਖਿਆ ਜਾ ਰਿਹਾ, ਕੋਈ ਕਿਸੇ ਆਪਣੀ ਸੰਸਥਾ ਨੂੰ ਪ੍ਰਮੋਟ ਕਰ ਰਿਹਾ।
ਹੂੰ ਬਿਲਕੁਲ ਹੂੰ ਹਾਂ, ਚਲੋ ਅਸੀਂ ਕਵਾਂਗੇ ਵੀ ਤੁਸੀਂ ਰੱਖੋ ਜ਼ਰੂਰ, ਤੁਹਾਡੇ ਕੋਈ ਬਾਬੇ ਹੋਏ ਨੇ, ਤੁਹਾਡੇ ਸੰਤ ਮਹਾਤਮਾ ਕੋਈ ਹੋਏ ਨੇ, ਰੱਖੋ ਉਹਨਾਂ ਦੇ ਨਾਂ ਤੇ, ਪਰ ਜਿਹੜੇ ਵੱਡੇ ਬਾਬੇ ਨੇ ਸਾਰਿਆਂ ਤੋਂ, ਉਹਨਾਂ ਨੂੰ ਤਾਂ ਨਾ ਭੁੱਲੋ ਨਾ, ਘੱਟੋ ਘੱਟ ਉਹਨਾਂ ਦਾ ਨਾਂ ਜਿਹੜਾ ਉਹ ਤਾਂ ਅੱਗੇ ਆਉਣਾ ਚਾਹੀਦਾ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਜੀ ਜੀ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਜੀ ਜੀ ਜੀ।
ਬੇਸ਼ੱਕ ਇਹ ਹੈ ਕਿ ਸਾਡੇ ਵੱਲੋਂ ਲਏ ਜਾਣ ਵਾਲੇ ਨਾਂ ਦੇ ਉਹ ਮੁਥਾਜ ਨਹੀਂ ਹੈਗੇ, ਉਹਨਾਂ ਨੇ ਆਪਣਾ ਸਰਬੰਸ ਵਾਰਤਾ, ਉਹਨਾਂ ਨੇ ਆਪਣਾ ਜਿਹੜਾ ਹੈਗਾ ਉਹ ਆਪਣੇ ਇੰਨੇ ਪਿਆਰੇ ਪਿਆਰੇ ਸਿੱਖ ਵਾਰਤੇ, ਉਹ ਸਾਡੇ ਮੁਥਾਜ ਨਹੀਂ ਕਿ ਸਾਡਾ ਉਹਨਾਂ ਦਾ ਨਾਂ ਆਪਾਂ ਲਈਏ।
ਜੀ ਜੀ।
ਉਹ ਇਸ ਗੱਲ ਦਾ ਜਿਹੜਾ ਹੈਗਾ ਉਹਨਾਂ ਨੂੰ ਕੋਈ ਸਾਡੀ ਲੋੜ ਨਹੀਂ ਹੈਗੀ, ਸਾਨੂੰ ਲੋੜ ਹੈ। ਸਾਨੂੰ ਚਾਹੀਦਾ ਕਿ ਅਸੀਂ ਇਹ ਕਿਰਤਗਣ ਨਾ ਬਣੀਏ, ਉਹਨਾਂ ਦਾ ਨਾਂ ਹੈ ਜਿਹੜਾ ਹਰ ਗੱਲ ਦੇ ਵਿੱਚ ਅਸੀਂ ਅੱਗੇ ਰੱਖੀਏ, ਕਿਉਂਕਿ ਸ਼ਹਿਰ ਉਹਨਾਂ ਦੇ ਨਾਂ ਤੇ ਹੈ, ਅਸੀਂ ਉਹਨਾਂ ਦੀ ਧਰਤੀ ਦੇ ਉੱਤੇ ਜਿਉਂ ਰਹੇ ਹਾਂ, ਅਸੀਂ ਉਹਨਾਂ ਦਾ ਦਿੱਤਾ ਹੋਇਆ ਖਾ ਰਹੇ ਹਾਂ। ਨਹੀਂ ਤਾਂ ਇੱਥੇ ਖਦਰਾਣੇ ਦੀ ਢਾਬ ਸੀ ਤੇ ਹੋ ਸਕਦਾ ਕਿ ਅੱਜ ਵੀ ਲੋਕ ਇੱਥੇ ਮੱਝਾਂ ਜਾਂ ਬੱਕਰੀਆਂ ਚਾਰਦੇ ਹੁੰਦੇ ਤੇ ਦੋ ਚਾਰ ਪਿੰਡ ਆਸੇ-ਪਾਸੇ ਹੁੰਦੇ, ਇਸ ਧਰਤੀ ਨੂੰ ਕੋਈ ਜਾਣਦਾ ਹੀ ਨਾ ਹੁੰਦਾ ਜੇ ਗੁਰੂ ਸਾਹਿਬ ਇੱਥੇ ਨਾ ਆਏ ਹੁੰਦੇ ਤਾਂ।
ਬਿਲਕੁਲ ਬਿਲਕੁਲ ਜੀ। ਮੈਨੂੰ ਇਸ ਤਰ੍ਹਾਂ ਲੱਗਦਾ ਮਾਨ ਸਾਹਿਬ, ਜਿਹੜੀ ਤੁਸੀਂ ਲੋੜ ਦੀ ਗੱਲ ਕੀਤੀ ਹੈ, ਲੋੜ ਨਹੀਂ, ਮੈਂ ਸਮਝਦਾ ਕਿ ਸਾਡਾ ਫਰਜ਼ ਬਣਦਾ।
ਜੀ ਹਾਂ,
ਸਾਡੇ ਉਹ ਹੀਰੋ ਨੇ, ਸਾਡੇ ਮਾਰਗਦਰਸ਼ਕ ਨੇ, ਔਰ ਇਕੱਲੇ ਇਹ ਸ਼ਹਿਰ ਦੇ ਨਹੀਂ, ਸਮੁੱਚੀ ਕੌਮ ਦੇ, ਮੈਂ ਕਹਾਂ ਕਿ ਜਨਮਦਾਤਾ, ਕਿਉਂਕਿ ਜਿਹੜੀ ਸਿੱਖ ਕੌਮ ਉਹਨਾਂ ਨੇ ਸਾਜੀ ਹੈ।
ਉਹ ਤਾਂ ਸਮੁੱਚੀ ਮਾਨਵਤਾ ਦੇ ਮਾਰਗਦਰਸ਼ਕ ਨੇ।
ਬਿਲਕੁਲ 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 ਜੀ।
ਬਿਲਕੁਲ, ਉਹਨਾਂ ਨੇ ਕਿਸੇ ਇੱਕ ਧਰਮ ਵਾਸਤੇ ਵੀ ਨਹੀਂ ਕੰਮ ਕੀਤਾ, ਸਮੁੱਚੀ ਮਾਨਵਤਾ ਵਾਸਤੇ ਕੰਮ ਕੀਤਾ।
ਜੀ ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ। ਤੇ ਸਾਨੂੰ ਜਿਹੜੇ Muktsar ਦੇ ਇਲਾਕੇ ਦੇ ਨਿਵਾਸੀ ਨੇ, ਸਮੁੱਚੇ ਇਸ ਇਲਾਕੇ ਦੇ, ਸਾਨੂੰ ਗੁਰੂ ਸਾਹਿਬਾਨ ਦਾ, ਦਸਮ ਪਿਤਾ ਦਸ਼ਮੇਸ਼ ਜੀ ਦਾ, ਜਿੱਥੇ ਉਹਨਾਂ ਨੂੰ ਸਿਜਦਾ ਕਰਨਾ ਚਾਹੀਦਾ, ਉਹਨਾਂ ਦੇ ਨਾਮ ਨੂੰ ਵੱਧ ਤੋਂ ਵੱਧ ਪ੍ਰਮੋਟ ਕਰਨਾ ਚਾਹੀਦਾ।
ਜਦੋਂ ਅਸੀਂ ਉਹਨਾਂ ਦੇ ਨਾਮ ਵੱਧ ਤੋਂ ਵੱਧ ਸਾਡੇ ਜਿਹੜੇ ਧਾਰਮਿਕ ਸਥਾਨ ਹੈ, ਸਾਡੇ ਇੰਸਟੀਟਿਊਸ਼ਨ ਹੈ, ਸਾਡੀਆਂ ਦੁਕਾਨਦਾਰੀਆਂ, ਸਾਡੇ ਹੋਰ ਅਦਾਰੇ ਹੈ, ਉੱਥੇ ਜਦੋਂ ਗੁਰੂ ਸਾਹਿਬਾਨ ਦਾ ਨਾਮ ਲਿਖਿਆ ਜਾਵੇਗਾ ਤੇ ਆਟੋਮੈਟਿਕਲੀ ਇੱਕ ਵੇ ਬਣੂਗੀ ਕਿ ਇਹ ਜਿਹੜੀ ਚਰਨ ਛੋਹ ਪ੍ਰਾਪਤ ਹੈ ਦਸਮ ਪਿਤਾ ਦੀ, ਆਪਣੇ ਆਪ ਸਾਡੇ ਬੱਚਿਆਂ ਨੂੰ।
ਬਿਲਕੁਲ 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 ਕਿਉਂਕਿ ਹਾਂ, ਆਹ ਗੱਲ ਤੁਹਾਡੀ ਨਾ ਜਿਹੜੀ ਉਹ ਬੜੀ ਬੜੀ ਕੰਮ ਦੀ ਗੱਲ ਹੈ ਇਹ ਸਾਡੇ ਦਰਸ਼ਕਾਂ ਵਾਸਤੇ ਕਿ ਜਦੋਂ ਬੱਚੇ ਸਾਡੇ ਨਾਲ ਬਾਜ਼ਾਰ ਜਾਣਗੇ ਉਂਗਲ ਫੜ ਕੇ, ਉੱਥੇ ਲਿਖਿਆ ਹੋਊਗਾ ਦਸ਼ਮੇਸ਼ ਇੰਜੀਨੀਅਰਿੰਗ ਸਟੋਰ ਜਾਂ ਦਸ਼ਮੇਸ਼ ਮੈਡੀਕਲ ਕਾਲਜ ਜਾਂ ਇਸ ਤਰ੍ਹਾਂ ਦੇ, ਤੇ ਉਹ ਬੱਚੇ ਸਾਤੋਂ ਸਵਾਲ ਪੁੱਛਣਗੇ ਇਹ ਦਸ਼ਮੇਸ਼ ਜੀ ਕੌਣ ਸੀਗੇ?
ਜੀ, ਜੀ ਜੀ ਜੀ
ਅਸੀਂ ਫਿਰ ਉਹਨਾਂ ਨੂੰ ਦੱਸਾਂਗੇ ਕਿ ਦਸਮ ਪਿਤਾ ਦਸ਼ਮੇਸ਼ ਜੀ ਜਿਹੜੇ ਸੀਗੇ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦੂਸਰਾ ਨਾਂ ਹੈ ਜਿਹੜਾ, ਉਹ ਦਸ਼ਮੇਸ਼ ਜੀ ਕਹਿੰਦੇ ਆ ਉਹਨਾਂ ਨੂੰ, ਔਰ ਉਹਨਾਂ ਦਾ ਇਹ ਇਤਿਹਾਸ ਸੀ।
ਜੀ
ਅਸੀਂ ਇਤਿਹਾਸ ਇੱਥੇ ਜਦੋਂ ਆਏ ਸੀ, ਕਿਸ ਤਰ੍ਹਾਂ ਜੰਗ ਹੋਈ, ਕਿਸ ਤਰ੍ਹਾਂ ਚਾਲੀ ਮੁਕਤੇ ਆ ਜਿਹੜੇ ਉਹਨਾਂ ਨੇ ਇੱਥੇ ਉਹਨਾਂ ਨੂੰ ਮੁਕਤੀ ਦਿੱਤੀ, ਕਿਸ ਤਰ੍ਹਾਂ ਬਾਕੀ ਹੋਰ ਲੋਕ ਜਿਹੜੇ ਇੱਥੇ ਆਏ, ਬਾਬਾ ਦਾਨ ਸਿੰਘ ਹੋਰੀ ਆਪਣੇ ਹਜ਼ਾਰਾਂ ਘੋੜੇ ਘੋੜਸਵਾਰਾਂ ਨੂੰ ਨਾਲ ਲੈ ਕੇ ਆਏ, ਹਾਂ ਉਹ ਆਏ, ਉਹਨਾਂ ਨੇ ਵੀ ਉਸ ਜੰਗ ਦੇ ਵਿੱਚ ਹਿੱਸਾ ਲਿਆ।
ਬਿਲਕੁਲ ਜੀ ਜੀ ਦਾਨ ਸਿੰਘ ਬਰਾੜ, ਠੀਕ ਹੈ ਜੀ, ਜੀ ਜੀ ਬਿਲਕੁਲ
ਇਸ ਇਲਾਕੇ ਦੇ ਬਹੁਤ ਲੋਕਾਂ ਨੇ ਉਸ ਜੰਗ ਦੇ ਵਿੱਚ ਹਿੱਸਾ ਲਿਆ। ਸਾਨੂੰ ਇਤਿਹਾਸ ਅਗਰ ਉਹ ਪਤਾ ਹੋਊਗਾ ਤੇ ਅਸੀਂ ਦੱਸਾਂਗੇ, ਜੇ ਸਾਨੂੰ ਨਹੀਂ ਪਤਾ ਹੋਊਗਾ ਤੇ ਜਦੋਂ ਸਾਡੇ ਬੱਚੇ ਸਾਨੂੰ ਸਵਾਲ ਕਰਨਗੇ ਤੇ ਅਸੀਂ ਜਾ ਕੇ ਇਸ ਜੰਗ ਬਾਰੇ, ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਜਾਂ ਉਸ ਇਤਿਹਾਸ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ, ਕੋਈ ਕਿਤਾਬ ਪੜ੍ਹਾਂਗੇ, ਕਿਤੋਂ ਕੋਈ ਚੀਜ਼ ਲੈ ਕੇ ਆਵਾਂਗੇ, ਕਿਸੇ ਤੋਂ ਪੁੱਛਾਂਗੇ, ਫਿਰ ਆਪਣੇ ਬੱਚਿਆਂ ਨੂੰ ਅਸੀਂ ਦੱਸਾਂਗੇ।
ਬਿਲਕੁਲ ਜੀ, ਬਿਲਕੁਲ ਜੀ ਜੀ।
ਤੇ ਇਹ ਜਿਹੜਾ ਸਾਡਾ ਮੈਂ ਸਮਝਦਾ ਫਰਜ਼ ਹੈ ਕਿ ਆਪਣੇ ਬੱਚਿਆਂ ਨੂੰ ਇਸ ਇਤਿਹਾਸ ਤੋਂ ਜਾਣੂ ਕਰਾਈਏ। ਤੇ ਜੇ ਇਸੇ ਤਰ੍ਹਾਂ ਵਾਰੀ-ਵਾਰੀ ਅਸੀਂ ਦੁਕਾਨਾਂ ਦੇ ਜਾਂ ਸੰਸਥਾਵਾਂ ਦੇ ਨਾਂ ਹੋਣਗੇ ਤਾਂ ਫਰਕ ਕੋਈ ਨਹੀਂ ਪੈਂਦਾ ਗੁਰੂ ਸਾਹਿਬ ਨੂੰ, ਫਰਕ ਸਾਨੂੰ ਪਊਗਾ ਕਿ ਸਾਡੇ ਬੱਚੇ ਆ ਜਿਹੜੇ, ਜਦੋਂ ਉਹਨਾਂ ਨੂੰ ਪਤਾ ਹੀ ਨਹੀਂ ਕਿ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਸੀਗੇ, ਤੇ ਫਿਰ ਅਸੀਂ ਉਹਨਾਂ ਨੂੰ ਇਤਿਹਾਸ ਕੀ ਦੱਸਾਂਗੇ ਤੇ ਉਸ ਇਤਿਹਾਸ ਤੋਂ ਜਾਣੂ ਕੀ ਹੋਣਗੇ ਫਿਰ ਉਹ।
ਮਾਨ ਸਾਹਿਬ, ਮੈਂ ਫਿਰ ਤੁਹਾਡੀ ਗੱਲ ਦੇ ਵਿੱਚ ਇੱਕ ਹੋਰ ਇਜ਼ਾਫਾ ਕਰ ਦੇਵਾਂ।
ਜੀ।
ਤੁਸੀਂ ਇਹ ਗੱਲ ਕਹੀ ਕਿ ਜਦੋਂ ਕਿਸੇ ਦੁਕਾਨ ਦਾ Dashmesh machinery store, Dashmesh cloth house ਨਾਮ ਲਿਖਿਆ ਹੋ ਤਾਂ ਸਾਡੇ ਬੱਚੇ ਸਾਡੇ ਤੋਂ ਪੁੱਛਣਗੇ, ਪਰ ਜ ਹਾਂ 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 ਬਿਲਕੁਲ, ਹਾਂਜੀ ਬਿਲਕੁਲ, ਦਸ਼ਮੇਸ਼ ਕਾਲਜ ਗੱਲ ਕਰ ਲਓ, ਦਸ਼ਮੇਸ਼ ਸਕੂਲ ਗੱਲ ਕਰ ਲਓ।
ਅਸੀਂ ਇਹ ਪ੍ਰਮੋਟ ਨਹੀਂ ਕਰ ਰਹੇ ਕਿਸੇ ਨੂੰ, ਦਸ਼ਮੇਸ਼ ਮਸ਼ੀਨਰੀ ਸਟੋਰ ਹੋ ਸਕਦਾ ਹੋਵੇ, ਇਹ ਅਸੀਂ ਵੈਸੇ ਸਹਿਜ, ਹਾਂ ਸਹਿਜ ਸਹਿਜ ਨਾਲ ਗੱਲ ਕਰ ਰਹੇ ਹਾਂ ਬਿਲਕੁਲ।
ਤੇ ਜਦੋਂ ਉਸ ਅਦਾਰੇ ਦਾ ਓਨਰ, ਆਪਾਂ ਤੁਸੀਂ ਗੱਲ ਕਰ ਰਹੇ ਸੀ ਕਿ ਬੱਚੇ ਸਾਡੇ ਤੋਂ ਪੁੱਛਣਗੇ, ਤੁਸੀਂ ਦੇਖੋ ਵੀ ਸਪੋਜ਼ ਕਰੋ ਮੈਂ ਦੁਕਾਨਦਾਰ ਹਾਂ, ਮੈਂ ਆਪਣੀ ਦੁਕਾਨ ਦਾ ਨਾਂ ਦਸ਼ਮੇਸ਼ ਜੀ ਦੇ ਨਾਂ ਤੇ ਰੱਖ ਰਿਹਾ।
ਹੂੰ ਹੂੰ
ਉਸ ਤੋਂ ਪਹਿਲਾਂ ਮੇਰਾ ਦਿਮਾਗ ਕਹੇਗਾ ਕਿ ਮੈਨੂੰ ਘੱਟੋ ਘੱਟ ਦਸ਼ਮੇਸ਼ ਜੀ ਬਾਰੇ ਸਾਰੀ ਜਾਣਕਾਰੀ ਪ੍ਰਾਪਤ ਹੋਵੇ। ਕੋਈ ਮੈਨੂੰ ਗਾਹਕ ਪੁੱਛ ਸਕਦਾ ਹੈ, ਕੋਈ ਅਜਨਬੀ ਪੁੱਛ ਸਕਦਾ, ਸਰਦਾਰ ਸਾਹਿਬ ਤੁਸੀਂ ਆਪਣੀ ਦੁਕਾਨ ਦਾ ਨਾਂ ਦਸ਼ਮੇਸ਼ ਪਿਤਾ ਜੀ ਤੇ ਰੱਖਿਆ, ਇਹ ਇਹਨਾਂ ਦਾ ਇਸ ਸ਼ਹਿਰ ਨਾਲ ਕੀ ਸੰਬੰਧ ਹੈ?
ਹੂੰ ਕਿਉਂ?
ਤੇ ਜਦੋਂ ਮੈਂ ਉਸ ਬਾਰੇ ਸਰਚ ਕਰਾਂਗਾ, ਪੜ੍ਹਾਂਗਾ, ਤੇ ਆਬਵੀਅਸਲੀ ਮੇਰੇ ਬੱਚੇ ਵੀ ਜਾਣ ਜਾਣਕਾਰੀ ਪ੍ਰਾਪਤ ਹੋ ਜਾਊਗੀ, ਮੇਰੀ ਵਾਈਫ ਨੂੰ, ਮੇਰੇ ਪਰਿਵਾਰ ਨੂੰ, ਮੇਰੇ ਫਰੈਂਡ ਸਰਕਲ ਨੂੰ।
ਹੂੰ ਹੂੰ
ਕਿਉਂਕਿ ਜਦੋਂ ਮੈਂ ਗੁਰੂ ਸਾਹਿਬ ਬਾਰੇ ਜ਼ਿਆਦਾ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗਾ ਤੇ ਮੈਂ ਆਪਣੇ ਸਰੋਤਾਂ ਨੂੰ ਖੰਗਾਲਾਂਗਾ, ਜਿੰਨੀ ਜਿੰਨਾਂ ਨਾਲ ਮੈਂ ਵਿਚਾਰ ਵਟਾਂਦਰਾ ਕਰਾਂਗਾ ਤੇ ਦਸ਼ਮੇਸ਼ ਪਿਤਾ ਜੀ ਦਾ ਜਿਹੜਾ ਵਿਚਾਰ ਹੈ, ਦਸ਼ਮੇਸ਼ ਪਿਤਾ ਦੀ ਜੀ ਜਾਣਕਾਰੀ ਹੈ, ਉਹ ਵੱਧ ਤੋਂ ਵੱਧ ਆਟੋਮੈਟਿਕਲੀ ਸਪਰੈਡ ਹੋ ਜਾਵੇਗੀ।
ਬਿਲਕੁਲ। ਬਿਲਕੁਲ ਬਿਲਕੁਲ, ਇਹੀ ਇਹੀ ਚੀਜ਼ ਨੇ, ਇਹੀ ਸਾਧਨ ਹੈ, ਇਹੀ ਸਾਧਨ ਹੈ ਜਿਹਦੇ ਨਾਲ ਅਸੀਂ ਆਪਣੇ ਵੱਡਿਆਂ ਦਾ ਸਤਿਕਾਰ ਕਰ ਸਕਦੇ ਹਾਂ, ਅਸੀਂ ਉਹਨਾਂ ਨੂੰ ਸਿਜਦਾ ਕਰ ਸਕਦੇ ਹਾਂ, ਅਸੀਂ ਉਹਨਾਂ ਪ੍ਰਤੀ ਆਪਣੀ ਸ਼ਰਧਾ ਨੂੰ ਪ੍ਰਗਟ ਕਰ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ ਜੀ ਜੀ ਬਿਲਕੁਲ
ਤੇ ਇਹ ਗੱਲ ਹੋਣਗੀਆਂ, ਅਸੀਂ ਕੋਈ ਆਲੋਚਨਾ ਨਹੀਂ ਕਰ ਰਹੇ ਕਿ ਕਿਉਂ ਨਹੀਂ ਰੱਖਿਆ ਭਾਈ। ਇਹ ਤਾਂ ਗੱਲ ਜਿਹੜੀ ਆ ਉਹ ਸਰੋਤੇ ਦੱਸਣਗੇ ਕਿ ਕਿਉਂ ਨਹੀਂ ਰੱਖਿਆ, ਜਾਂ ਇਹਦਾ ਜਵਾਬ ਹੋਏਗਾ ਜਾਂ ਨਹੀਂ ਹੋਏਗਾ ਮੈਨੂੰ ਪਤਾ ਨਹੀਂ ਹੈ, ਪਰ ਅਸੀਂ ਤਾਂ ਉਤਸ਼ਾਹਤ ਕਰ ਰਹੇ ਹਾਂ ਕਿ ਸਾਨੂੰ ਰੱਖਣੇ ਚਾਹੀਦੇ ਹੈ ਆਪਣੀਆਂ ਦੁਕਾਨਾਂ ਦੇ, ਆਪਣੀਆਂ ਆਪਣੇ ਵਿੱਦਿਅਕ ਸੰਸਥਾਵਾਂ ਦੇ, ਆਪਣੇ ਹੋਰ ਜੋ ਵੀ ਅਸੀਂ ਬਿਜ਼ਨਸ ਰਨ ਕਰ ਰਹੇ ਹਾਂ ਉਹਨਾਂ ਦੇ ਨਾਂ ਸਾਨੂੰ ਗੁਰੂ ਸਾਹਿਬ ਦੇ ਨਾਂ 'ਤੇ ਰੱਖਣੇ ਚਾਹੀਦੇ ਹੈ, ਜਿੱਥੇ ਘੱਟੋ ਘੱਟ ਉਹਨਾਂ ਦੀ ਚਰਨ ਛੋਹ ਪ੍ਰਾਪਤ ਹੋਵੇ ਧਰਤੀ ਤੇ, ਜਿੱਥੇ ਉਹਨਾਂ ਦੇ ਜਿਹੜੇ ਹੈਗੇ ਉਹਨਾਂ ਨੇ ਜੰਗ ਲੜੀ ਹੋਵੇ, ਜਿੱਥੇ ਉਹਨਾਂ ਨੇ ਮਾਰ ਕੇ ਮਾਰੇ ਹੋਣ, ਜਾਂ ਜਿੱਥੋਂ ਐਡਾ ਇਤਿਹਾਸ ਹੈ ਜਿਹੜਾ ਉਹ ਸ਼ੁਰੂ ਹੁੰਦਾ ਹੋਵੇ, ਉਸ ਧਰਤੀ ਦੇ ਨਾਂ 'ਤੇ, ਉਸ ਧਰਤੀ ਦੇ ਵਿੱਚ ਜਿਹੜੇ ਲੋਕ ਵਸਦੇ ਨੇ ਉਹਨਾਂ ਦੇ ਨਾਂ 'ਤੇ ਵਸਦੇ ਨੇ, ਔਰ ਉਹਨਾਂ ਨੂੰ ਘੱਟੋ ਘੱਟ ਜਿਹੜਾ ਹੈਗਾ ਇੰਨਾ ਕੁ ਤਾਂ ਹੋਣਾ ਚਾਹੀਦਾ ਕਿ ਉਹ ਆਪਣੀਆਂ ਸੰਸਥਾਵਾਂ ਦੇ ਨਾਂ ਉਹਨਾਂ ਦੇ ਨਾਂ 'ਤੇ ਰੱਖਣ।
ਜੀ ਜੀ ਜੀ
ਕੋਈ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਜਿਸ ਤਰ੍ਹਾਂ ਹੈਗਾ ਫਰੀਦਕੋਟ, ਜਦੋਂ ਅਸੀਂ ਨਾਂ ਲੈਂਦੇ ਹਾਂ ਤੇ ਆਟੋਮੈਟਿਕਲੀ ਸਾਡਾ ਸਤਿਕਾਰ ਹੈ ਜਿਹੜਾ ਉਹ ਗੁਰੂ ਸਾਹਿਬ ਪ੍ਰਤੀ ਹੋਰ ਵੱਧ ਜਾਂਦਾ।
ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ ਬਿਲ ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਤੇ ਇੱਥੇ ਵੀ ਅਗਰ ਹੋਰ ਸੰਸਥਾਵਾਂ ਹੋਣਗੀਆਂ, ਕਈ ਮੁਕਤੀਸਰ ਰੱਖਿਆ ਹੋਇਆ ਕਈਆਂ ਨੇ,
ਮਾਨ ਸਾਹਿਬ ਦੇਖੋ, ਜੇ ਪੁਰਾਣੇ ਅਸੀਂ
ਦੁਕਾਨਾਂ ਦੇ ਵੀ ਮੈਂ ਦੇਖਿਆ ਇੱਕ ਦੋ ਦੇ ਮੁਕਤੀਸਰ ਰੱਖਿਆ ਹੋਇਆ,
ਆਪਣਾ ਵੀ Muktsar ਸਾਈਕਲ ਰਾਈਡਰਸ ਆਪਣਾ ਕਲੱਬ ਖੁਦ ਦਾ ਵੀ ਹੈਗਾ ਜੀ।
ਆਪਣੇ ਕਲੱਬ ਦਾ ਨਾਮ ਹੀ ਮੁਕਤੀਸਰ ਹੈ, ਪਰ ਗੁਰੂ ਸਾਹਿਬ ਨੇ ਤਾਂ ਮੁਕਤੀਸਰ ਨਹੀਂ ਰੱਖਿਆ।
ਬਿਲਕੁਲ ਜੀ ਬਿਲਕੁਲ। ਉਹਨਾਂ ਨੇ Muktsar Muktsar ਇਹ it is very clear ਕਿ ਮੁਕਤੀਸਰ ਤੋਂ ਹੀ Muktsar ਬਣਿਆ, ਪਰ ਜਿਹੜਾ ਗੁਰੂ ਸਾਹਿਬਾਨ ਨੇ ਉਚਾਰਨ ਕਰਤਾ ਤੇ ਸਾਨੂੰ Muktsar ਨੂੰ ਹੀ ਪ੍ਰਮੋਟ ਕਰਨਾ ਚਾਹੀਦਾ, ਮੇਰੀ ਇਹ ਨਿੱਜੀ ਸੋਚ ਹੈ।
ਹਾਂ ਹੂੰ ਹਾਂ, ਉਹ ਫਾਈਨਲ, ਹਾਂ ਹਾਂ ਬਿਲਕੁਲ ਬਿਲਕੁਲ।
ਔਰ ਜਿਹੜੀ ਤੁਸੀਂ ਗੱਲ ਕੀਤੀ ਫਰਜ਼ ਦੀ, ਮਾਨ ਸਾਹਿਬ ਤੁਸੀਂ ਕਿਹਾ ਕਿ ਸਾਡਾ ਫਰਜ਼ ਬਣਦਾ ਕਿ ਅਸੀਂ ਗੁਰੂ ਸਾਹਿਬ ਦੇ ਜਿਹੜਾ ਨਾਮ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੀਏ, ਤੇ ਜੇ ਅਸੀਂ ਜਿੱਥੇ ਫਰਜ਼ ਦੀ ਗੱਲ ਕਰਦੇ, ਮੈਂ ਦਰਸ਼ਕਾਂ ਦੀ ਕਚਹਿਰੀ ਵਿੱਚ ਇੱਕ ਬੇਨਤੀ ਕਰ ਦੇਵਾਂ ਕਿ ਸਾਡਾ ਸਾਡਾ ਅੱਜ ਦਾ ਵਿਸ਼ਾ, ਅੱਜ ਦਾ ਵਿਚਾਰ ਕਿਸੇ ਵਾਦ ਵਿਵਾਦ ਵਿੱਚ ਪੈਣਾ ਨਹੀਂ।
ਹੂੰ
ਅਸੀਂ ਦੋਨਾਂ ਨੇ ਆਪਣਾ ਫਰਜ਼ ਸਮਝਿਆ ਕਿ ਗੁਰੂ ਸਾਹਿਬਾਨ ਦੇ ਪ੍ਰਤੀ ਅਸੀਂ ਤਿੰਨ ਕੁ ਮਾਤਰ ਅਸੀਂ ਆਪਣੀ ਸਿਜਦਾ ਦੇ ਜਿਹੜੇ ਸਰਦਾ ਦੇ ਫੁੱਲ ਭੇਟ ਕਰ ਸਕੀਏ, ਉਹਨਾਂ ਦੀ ਸ਼ਹਾਦਤ ਨੂੰ ਸਿਜਦਾ ਕਰ ਸਕੀਏ। ਸੋ ਅਸੀਂ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਇੱਕ ਵਿਸ਼ਾ ਲੈ ਕੇ ਗਏ ਹਾਂ ਕਿ ਆਓ ਦਸਮ ਪਿਤਾ ਸ੍ਰੀ ਦਸ਼ਮੇਸ਼ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਮ ਨੂੰ ਘੱਟੋ ਘੱਟ Muktsar ਵਾਸੀ ਵੱਧ ਤੋਂ ਵੱਧ ਪ੍ਰਮੋਟ ਕਰਨ, ਤਾਂ ਜੋ ਜਿਸ ਤਰ੍ਹਾਂ ਗੁਆਂਢੀ ਸ਼ਹਿਰ ਫਰੀਦਕੋਟ ਦੇ ਵਿੱਚ ਬਾਬਾ ਫਰੀਦ ਜੀ ਦੇ ਨਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ, ਜਿਸ ਤਰ੍ਹਾਂ ਮਾਨ ਸਾਹਿਬ ਨੇ ਸ਼ੁਰੂ ਵਿੱਚ ਤੁਹਾਨੂੰ ਸਾਰਿਆਂ ਨੂੰ ਜ਼ਿਕਰ ਕੀਤਾ, ਤੇ ਆਪਾਂ ਸਾਰੇ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਦੇ ਨਾਮ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੀਏ।
ਅੱਜ ਤੋਂ ਪਹਿਲਾਂ ਦੋਸਤੋ ਇਹ ਜਿਹੜਾ ਵਿਸ਼ਾ ਸੀ ਉਹ ਸਾਡੇ ਦਿਮਾਗਾਂ ਦੇ ਵਿੱਚ ਸੀ, ਅੱਜ ਦੀ ਘੜੀ ਤੋਂ ਬਾਅਦ ਇਹ ਤੁਹਾਡੀ ਕਚਹਿਰੀ ਦੇ ਵਿੱਚ ਹੈ। ਤੁਸੀਂ ਇਹਨੂੰ ਕਿਸ ਢੰਗ ਨਾਲ ਵੇਖਦੇ ਹੋ? ਪੋਜ਼ਿਟਿਵ ਵੇ ਨਾਲ ਵੇਖਦੇ ਹੋ ਜਾਂ ਕਿਸੇ ਹੋਰ ਢੰਗ ਨਾਲ ਦੇਖੋਗੇ? ਪੋਜ਼ਿਟਿਵ ਹੀ ਦੇਖੋਗੇ, ਕਿਉਂਕਿ ਤੁਸੀਂ ਆਪ ਵੀ ਤਾਂ ਉਸੇ ਧਰਤੀ ਦੇ ਵਸਿੰਦੇ ਹੋ ਸਕਦੇ ਹੋ ਜਾਂ ਉਸ ਧਰਤੀ ਦੇ ਨਾਲ ਤੁਹਾਡਾ ਸੰਬੰਧ ਹੋ ਸਕਦਾ। ਤੁਸੀਂ ਇਹਨੂੰ ਕਿਸ ਵਿਊ ਦੇ ਵਿੱਚ ਦੇਖਦੇ ਹੋ? ਕੀ ਸੋਚਦੇ ਹੋ ਤੁਸੀਂ, ਹੋਣੇ ਚਾਹੀਦੇ ਹੈ ਦੁਕਾਨਾਂ ਦੇ ਨਾਂ, ਬਿਜ਼ਨਸ ਦੇ ਨਾਂ ਜਾਂ ਵਿੱਦਿਅਕ ਸੰਸਥਾਵਾਂ ਦੇ ਨਾਂ, ਕਲੱਬਾਂ ਦੇ ਨਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਂ ਤੇ ਹੋਣੇ ਚਾਹੀਦੇ ਹੈ ਜਾਂ ਕੋਈ ਹੋਰ ਇਹਦਾ ਢੰਗ ਹੋ ਸਕਦਾ? ਇਹ ਗੱਲ ਹੈ ਜਿਹੜੀ ਉਹ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਦੱਸਣਾ ਹੈ। ਪਰ ਕਮੈਂਟ ਕਰਨ ਦੇ ਨਾਲ ਨਾਲ ਸਾਡੇ ਇਸ ਚੈਨਲ ਨੂੰ ਤੁਸੀਂ ਫਾਲੋ ਕਰ ਲਿਓ, ਸ਼ੇਅਰ ਕਰ ਦਿਓ ਸਾਡੀ ਇਸ ਵੀਡੀਓ ਨੂੰ, ਤਾਂ ਕਿ ਵੱਧ ਤੋਂ ਵੱਧ ਲੋਕ ਇਹਨੂੰ ਦੇਖ ਸਕਣ, ਤੇ ਲਾਈਕ ਵੀ ਕਰ ਲਿਓ ਇਸ ਚੈਨਲ ਨੂੰ। ਤੇ ਆਖਰ ਦੇ ਵਿੱਚ ਇੱਕ ਗੱਲ ਹੋਰ ਕਵਾਂਗੇ ਕਿ ਇਸ ਵੀਡੀਓ ਦੇ ਵਿੱਚ ਤੁਹਾਨੂੰ ਕਿਹੜੀ ਗੱਲ ਸਭ ਤੋਂ ਚੰਗੀ ਲੱਗੀ, ਉਹਦੇ ਬਾਰੇ ਜ਼ਰੂਰ ਦੱਸਿਓ।
ਤੇ ਇੱਕ ਹੋਰ ਗੱਲ, ਮਾਨ ਸਾਹਿਬ ਨੇ ਵੀਡੀਓ ਦੇ ਵਿੱਚ ਵਧੀਆ ਗੱਲ ਕਹੀ ਹੈ ਔਰ ਵਧੀਆ ਤਰੀਕਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਨੂੰ ਪ੍ਰਮੋਟ ਕਰਨ ਦਾ, ਉਹ ਵੀ ਮੇਰੀ ਗੁਜ਼ਾਰਿਸ਼ ਹੈ ਤੁਹਾਡੇ ਚਰਨਾਂ ਦੇ ਵਿੱਚ, ਸਾਨੂੰ ਜ਼ਰੂਰ ਦੱਸਿਓ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅਲਵਿਦਾ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।